ਸਤਿ ਸ਼੍ਰੀ ਅਕਾਲ ਦੋਸਤੋ, ਰੁੱਖਾਂ ਅਤੇ ਫੁੱਲ ਪੌਦਿਆਂ ਵਿੱਚ ਅੱਜ ਗੱਲ ਕਰਦੇ ਹਾਂ ਇੱਕ ਗੁਣਕਾਰੀ ਹਰਬਲ ਪੌਦੇ ਬਾਰੇ ਜੋ ਹਰ ਘਰ ਵਿੱਚ ਮੌਜੂਦ ਹੈ ਅਤੇ ਇਸ ਨੂੰ ਲਗਭਗ ਸਾਰੇ ਹੀ ਅਜਵਾਇਣ ਪੱਤੇ ਦੇ ਨਾਮ ਨਾਲ ਜਾਣਦੇ ਹਨ, ਕਿਉਂਕਿ ਇਸ ਦੇ ਪੱਤਿਆਂ ਨੂੰ ਚੱਬਣ 'ਤੇ ਅਜਵਾਇਣ ਵਰਗੀ ਸਮੈਲ ਆਉਂਦੀ ਹੈ ਅਤੇ ਇਸ ਵਿੱਚ ਅਜਵਾਇਣ ਦੇ ਸਾਰੇ ਗੁਣ ਵੀ ਹੁੰਦੇ ਹਨ। ਪਰ ਇਹ ਪੌਦਾ ਅਜਵਾਇਣ ਦਾ ਨਹੀਂ ਹੈ, ਇਹ ਇੱਕ ਪੁਦੀਨੇ ਦੀ ਕਿਸਮ ਹੈ ਅਤੇ ਮੈਕਸੀਕਾ ਦਾ ਇਹ ਪੁਦੀਨਾ ਹੈ। ਇਸ ਵਿੱਚ ਅਜਵਾਇਣ ਅਤੇ ਪੁਦੀਨੇ ਦੇ ਸਾਰੇ ਗੁਣ ਮਿਲ ਜਾਂਦੇ ਹਨ। ਇਸ ਨੂੰ ਅਸੀਂ ਬੜੀ ਆਸਾਨੀ ਨਾਲ ਉਗਾ ਸਕਦੇ ਹਾਂ। ਇਸ ਦੀ ਟਾਹਣੀ ਤੋੜ ਕੇ ਮਿੱਟੀ ਵਿੱਚ ਦੱਬਣ ਨਾਲ ਨਵੇਂ ਪੌਦੇ ਤਿਆਰ ਹੋ ਜਾਂਦੇ ਹਨ। ਇਹ ਬਹੁਤ ਗੁਣਕਾਰੀ ਹੈ। ਖੰਘ ਜ਼ੁਕਾਮ ਵਿੱਚ ਇਸ ਦੇ ਤਿੰਨ ਚਾਰ ਪੱਤੇ ਉਬਾਲ ਕੇ ਪੀਣ ਨਾਲ ਠੀਕ ਹੋ ਜਾਂਦੇ ਹਨ। ਹਰਬਲ ਟੀ ਬਣਾ ਕੇ ਪੀਣ ਨਾਲ ਇਹ ਬਹੁਤ ਵਧੀਆ ਐਂਟੀਆਕਸੀਡੈਂਟ ਦਾ ਕੰਮ ਕਰਦਾ ਹੈ। ਪੇਟ ਦਰਦ ਵਿੱਚ ਤਿੰਨ ਚਾਰ ਪੱਤੇ ਚਬਾਉਣ ਨਾਲ ਪੇਟ ਦਰਦ ਠੀਕ ਹੋ ਜਾਂਦਾ ਹੈ। ਇਸ ਤੋਂ ਇਲਾਵਾ ਇਹ ਬਦਹਜ਼ਮੀ, ਦਸਤ, ਹੈਜ਼ਾ, ਮੂੰਹ ਦੀ ਦੁਰਗੰਧ, ਮਿਰਗੀ, ਖੰਘ, ਦਮਾ, ਹਿਚਕੀ, ਦਿਲ ਦੀਆਂ ਬਿਮਾਰੀਆਂ ਅਤੇ ਮਲੇਰੀਏ ਬੁਖਾਰ ਵਿੱਚ ਵੀ ਕਾਫੀ ਵਧੀਆ ਰਿਜ਼ਲਟ ਦਿੰਦਾ ਹੈ। ਇਹ ਬਹੁਤ ਗੁਣਕਾਰੀ ਪੌਦਾ ਹੈ ਅਤੇ ਇਸ ਨੂੰ ਹਰ ਘਰ ਵਿੱਚ ਲਗਾਉਣਾ ਚਾਹੀਦਾ ਹੈ, ਕਿਉਂਕਿ ਇਹ ਬੜੀ ਆਸਾਨੀ ਨਾਲ ਹੋ ਜਾਂਦਾ ਹੈ। ਪਰ ਇਸ ਦੀ ਪਹਿਚਾਣ ਜ਼ਰੂਰ ਰੱਖੋ ਕਿ ਇਹ ਅਜਵਾਇਣ ਦਾ ਪੌਦਾ ਨਹੀਂ ਹੈ, ਇਹ maxican mint ਹੈ। ਸੋ ਜੇਕਰ ਜਾਣਕਾਰੀ ਵਧੀਆ ਲੱਗੀ ਤਾਂ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਅਜਿਹੀ ਹੋਰ ਵਧੀਆ ਜਾਣਕਾਰੀ ਲਈ ਮੇਰੇ YouTube channel ਨੂੰ ਸਬਸਕ੍ਰਾਈਬ ਕਰਿਓ, ਨਾਲ ਹੀ ਘੰਟੀ ਦਾ ਬਟਨ ਦਬਾਇਓ ਤਾਂ ਜੋ ਤੁਹਾਨੂੰ ਆਉਣ ਵਾਲੀ ਨਵੀਂ ਵੀਡੀਓ ਦੀ ਜਾਣਕਾਰੀ ਮਿਲ ਸਕੇ। ਧੰਨਵਾਦ ਜੀ।